ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਗੱਲ ਕਰਦੇ ਹਾਂ ਸਮਾਜ ਸੇਵਾ ਦੀ। ਸਮਾਜ ਦੇ ਵਿੱਚ ਕੁਝ ਅਜਿਹੇ ਲੋਕ ਵੀ ਪਾਏ ਜਾਂਦੇ ਨੇ ਜਿਹੜੇ ਸਮਾਜ ਦੀ ਸੇਵਾ ਕਰਨ ਲਈ ਹਮੇਸ਼ਾ ਤਤਪਰ ਰਹਿੰਦੇ ਨੇ, ਚਾਹੇ ਸੇਵਾ ਹੋਵੇ ਪਾਣੀ ਦੀ, ਚਾਹੇ ਸੇਵਾ ਹੋਵੇ ਕੱਪੜਿਆਂ ਦੀ, ਚਾਹੇ ਸੇਵਾ ਹੋਵੇ ਕਿਸੇ ਨੂੰ ਥਾਂ ਮਕਾਨ ਬਣਾਉਣ ਦੀ, ਜਾਂ ਸੇਵਾ ਹੋਵੇ ਕੁਝ ਖਾਣ ਪੀਣ ਦੀਆਂ ਚੀਜ਼ਾਂ ਮੁਹੱਈਆ ਕਰਵਾਉਣ ਦੀ। ਸਮਾਜ ਸੇਵੀਆਂ ਦੀ ਸੋਸ਼ਲ ਮੀਡੀਆ ਤੇ ਵੀਡੀਓ ਅਕਸਰ ਹੀ ਵਾਇਰਲ ਹੋ ਜਾਂਦੀਆਂ ਨੇ। ਇਹ ਸਮਾਜ ਸੇਵੀ ਤਨ, ਮਨ ਤੇ ਧਨ ਨਾਲ ਲੋਕਾਂ ਦੀ ਸੇਵਾ ਕਰਨ ਦੇ ਵਿੱਚ ਹਮੇਸ਼ਾ ਤਿਆਰ ਰਹਿੰਦੇ ਨੇ। ਅਜਿਹਾ ਹੀ ਇੱਕ ਵਾਕਿਆ ਮਿਲਿਆ ਹੈ Ferozpur ਜ਼ਿਲ੍ਹਾ ਦੀ ਇੱਕ ਤਹਿਸੀਲ ਹੈ ਗੁਰੂ ਸਾਹਿਬ, ਗੁਰੂ ਹਰਸਹਾਏ ਦੇ ਨਾਲ ਇੱਕ ਪਿੰਡ ਹੈ ਸਾਨਕੇ, ਜਾਂ ਕਹਿ ਦਈਏ ਬਸਤੀ ਸਾਨਕੇ ਵਾਲੀ, ਜਿੱਥੋਂ ਦੇ ਮੌਜੂਦਾ Sarpanch ਗੁਰਦੀਪ ਸਿੰਘ ਮਸੀਹ ਅਤੇ ਯੁਵਾ ਕਲੱਬ ਵੱਲੋਂ ਦੱਸ ਦੱਸ ਦਈਏ ਸੇਵਾ ਕਾਹਦੀ ਕੀਤੀ ਗਈ। ਸੇਵਾ ਇਸ ਗੱਲ ਦੀ ਕੀਤੀ ਗਈ ਕਿ ਕੱਲ੍ਹ ਸਵੇਰ ਤੋਂ ਲੈ ਕੇ ਰਾਤ ਦੇਰ ਤੱਕ ਬਿਲਕੁਲ ਬਿਜਲੀ ਗੁੱਲ ਸੀ, ਕਿਉਂਕਿ ਮੀਂਹ ਪਿਆ, ਹਨੇਰੀ ਆਈ, ਝੱਖੜ ਆਏ, ਇਸ ਕਰਕੇ ਬਹੁਤ ਸਾਰੇ ਖੰਭੇ ਜਿਹੜੇ ਟੁੱਟ ਗਏ। ਪਿੰਡ ਦੇ ਵਿੱਚ ਪਾਣੀ ਦੀ ਐਨੀ ਕੁ ਕਿੱਲਤ ਆ ਗਈ ਕਿ ਪਿੰਡ ਦੇ ਪਸ਼ੂਆਂ ਨੂੰ ਪਾਣੀ ਪੀਣ ਵਾਸਤੇ ਵੀ ਨਹੀਂ ਮਿਲ ਰਿਹਾ ਸੀ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਪਿੰਡ ਦੇ ਮੌਜੂਦਾ Sarpanch ਗੁਰਦੀਪ ਸਿੰਘ ਮਸੀਹ ਅਤੇ ਯੁਵਾ ਕਲੱਬ ਦੇ ਜਿਹੜੇ ਨੌਜਵਾਨ ਸੀ, ਉਹਨਾਂ ਨੇ ਆਪ ਦੇ ਵਿੱਚ ਵਿਉਂਤਬੰਦੀ ਤਿਆਰ ਕੀਤੀ। ਸਲਾਹ ਬਣਾ ਕੇ ਉਹਨਾਂ ਨੇ ਟੈਂਕਰ ਭਰ ਕੇ, ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਉਹਨਾਂ ਨੇ ਟੈਂਕਰ ਭਰ ਕੇ ਜਨਰੇਟਰ ਚਲਾ ਕੇ ਉਹ ਟੈਂਕਰ ਨੂੰ ਭਰ ਕੇ ਘਰ ਘਰ ਜਾ ਕੇ ਪਿੰਡ ਸਾਨਕੇ ਦੇ ਲੋਕਾਂ ਨੂੰ ਪਾਣੀ ਮੁਹੱਈਆ ਕਰਵਾਇਆ, ਕਿਉਂਕਿ ਉੱਥੋਂ ਦੇ ਲੋਕ ਵੀ ਪਿਆਸੇ ਸੀ ਅਤੇ ਉਹਨਾਂ ਦਾ ਜਿਹੜਾ ਮਾਲ ਡੰਗਰ ਹੈ ਉਹਨਾਂ ਨੂੰ ਵੀ ਪੀਣ ਲਈ ਪਾਣੀ ਨਹੀਂ ਮਿਲ ਰਿਹਾ ਸੀ, ਕਿਉਂਕਿ ਲਗਾਤਾਰ ਸਤਾਰਾਂ ਤੋਂ ਅਠਾਰਾਂ ਘੰਟੇ ਜਿਹੜੀ ਹੈ ਬਿਜਲੀ ਗੁੱਲ ਰਹੀ ਹੈ। ਇਹਦੇ ਵਿੱਚ ਕੋਈ ਬਿਜਲੀ ਡਿਪਾਰਟਮੈਂਟ ਦਾ ਕਸੂਰ ਨਹੀਂ ਹੈ, ਕਿਉਂਕਿ ਖੰਭੇ ਹੀ ਇੰਨੇ ਕੁ ਡਿੱਗ ਪਏ ਕਿ ਉਹਨਾਂ ਨੂੰ ਦੋ ਤਿੰਨ ਘੰਟਿਆਂ ਦੇ ਵਿੱਚ ਠੀਕ ਕਰਨਾ ਜਾਂ ਖੜ੍ਹੇ ਕਰਨਾ ਬਿਜਲੀ ਮੁਲਾਜ਼ਮਾਂ ਵਾਸਤੇ ਔਖਾ ਹੋ ਗਿਆ। ਇਹ ਉਪਰਾਲਾ ਕੀਤਾ ਗਿਆ ਹੈ ਬਸਤੀ ਸਾਨਕੇ ਦੇ ਪਿੰਡ ਦੇ ਮੌਜੂਦਾ Sarpanch ਗੁਰਦੀਪ ਸਿੰਘ ਮਸੀਹ ਅਤੇ ਯੁਵਾ ਕਲੱਬ ਦੇ ਮੈਂਬਰਾਂ ਵੱਲੋਂ। ਤੁਸੀਂ ਨਾਲ ਸਕਰੀਨ ਦੇ ਵਿੱਚ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਨ ਤੇ ਮਨ ਤੇ ਧਨ ਦੇ ਨਾਲ ਇਹ ਲੋਕ ਲੋਕਾਂ ਦੀ ਪਾਣੀ ਪ੍ਰੋਵਾਈਡ ਕਰਕੇ, ਪਾਣੀ ਨੂੰ ਸਰਵ ਕਰਕੇ ਲੋਕਾਂ ਦੀ ਸੇਵਾ ਕਰ ਰਹੇ ਨੇ, ਤਾਂ ਕਿ ਲੋਕਾਂ ਨੂੰ ਪੀਣ ਦੇ ਪਾਣੀ ਦੀ ਅਤੇ ਪਸ਼ੂਆਂ ਨੂੰ ਪੀਣ ਦੇ ਪਾਣੀ ਦੀ ਦਿੱਕਤ ਨਾ ਆ ਸਕੇ। ਅਜਿਹੇ ਲੋਕ ਹੀ ਸਮਾਜ ਵਾਸਤੇ ਐਗਜ਼ਾਮਪਲਾਂ ਹੁੰਦੇ ਨੇ, ਉਦਾਹਰਨ ਹੁੰਦੇ ਨੇ, ਤਾਂ ਕਿ ਹੋਰ ਵੀ ਜਿਹੜੇ Sarpanch ਨੇ ਜਾਂ ਜਿਹੜੇ ਸਮਾਜ ਸੇਵੀ ਨੇ ਜਾਂ ਬੁੱਧੀਜੀਵੀ ਨੇ, ਉਹ ਸੇਵਾ ਦੇ ਵਿੱਚ ਤਤਪਰ ਰਹਿਣ, ਅੱਗੇ ਆਉਣ, ਕਿਉਂਕਿ ਇਲਾਕੇ ਦੇ ਵਿੱਚ ਮੁਸੀਬਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਲੇਕਿਨ ਅਜਿਹੇ ਲੋਕ ਚੰਗੇ ਹੁੰਦੇ ਨੇ ਜੋ ਲੋਕਾਂ ਦੇ ਹਿੱਤਾਂ ਦਾ, ਪਿੰਡਾਂ ਦੇ ਲੋਕਾਂ ਦਾ ਜਾਂ ਆਸ-ਪਾਸ ਦੇ ਆਂਢੀਆਂ ਗੁਆਂਢੀਆਂ ਦਾ ਆਪਣੇ ਨਾਲੋਂ ਵੀ ਜ਼ਿਆਦਾ ਧਿਆਨ ਰੱਖਦੇ ਨੇ। ਇਸ ਨੂੰ ਲੈ ਕੇ ਪਿੰਡ ਦੇ ਨੌਜਵਾਨ ਅਤੇ ਮੌਜੂਦਾ Sarpanch Gurdeep Singh ਮਸੀਹ ਅਤੇ ਉਹਨਾਂ ਦਾ ਸਮੁੱਚਾ ਪਰਿਵਾਰ ਵੀ ਉਹਨਾਂ ਦੇ ਨਾਲ ਸੀ। ਘਰ ਘਰ ਜਾ ਕੇ ਦੇਰ ਰਾਤ ਤੱਕ ਉਹਨਾਂ ਨੂੰ ਪਾਣੀ ਜਿਹੜਾ ਹੈ ਟੈਂਕਰਾਂ ਦੇ ਰਾਹੀਂ ਮੁਹੱਈਆ ਕਰਵਾਇਆ ਗਿਆ। ਧੰਨਵਾਦ।